ਤਾਂ ਹੁਣ ਆਪਾਂ ਇਹ ਮਿੱਥ ਕੇ ਆਏ ਆ ਕਿ ਆਪਾਂ ਉਦੋਂ ਤੱਕ ਬੈਠਾਂਗੇ ਜਦੋਂ ਤੱਕ ਝੰਡੇ ਦੀ ਅੱਖ ਨਹੀਂ ਖੁੱਲਦੀ, ਜਦੋਂ ਤੱਕ ਭੰਤੇ ਨੂੰ ਇਸ ਗੱਲ ਦੀ ਅਕਲ ਨਹੀਂ ਆਉਂਦੀ ਕਿ ਮੈਂ ਇਹਨਾਂ ਨਾਲ ਵਾਅਦਾ ਵੀ ਕੀਤਾ ਸੀ ਕਿ ਮੈਂ ਤਾਂ ਭਰਤੀ ਕੈਲੰਡਰ ਲਾਗੂ ਕਰੂੰਗਾ। ਭਰਤੀ ਕੈਲੰਡਰ ਦਾ ਹੁਣ ਤੁਸੀਂ ਸਾਰੇ ਇਸ ਗੱਲ ਨੂੰ ਬਿਹਤਰ ਜਾਣਦੇ ਹੋ ਕਿ ਭਰਤੀ ਕੈਲੰਡਰ ਦਾ ਮਤਲਬ ਹੁੰਦਾ ਹੈ ਕਿ ਇੱਕ ਮਿੱਥੀ ਡੇਟ ਸਾਲ ਦੀ, ਉਸ ਸਾਲ ਦੇ ਵਿੱਚ ਪ੍ਰੋਸੈਸ ਹੋ ਕੇ ਸਾਰਾ ਕੁਝ ਤੁਸੀਂ ਆਪਣੀ ਨਿਯੁਕਤੀ ਪੱਤਰ ਲੈ ਕੇ ਜੁਆਇਨ ਕਰ ਲਓ। ਤਾਂ ਉਹ ਆਪਾਂ ਪਿਛਲੇ ਸਮਿਆਂ ਦੇ ਵਿੱਚ ਟੁੱਟਵੇਂ ਆਉਂਦੇ, ਮੀਟਿੰਗ ਦਾ ਸੱਦਾ ਆ ਗਿਆ, ਮੀਟਿੰਗ ਨਹੀਂ ਹੋਈ। 14 ਅਗਸਤ ਵਾਲੀ ਮੀਟਿੰਗ ਸਤੰਬਰ ਗਿਆ, ਅਕਤੂਬਰ, ਨਵੰਬਰ, ਦਸੰਬਰ 'ਚ ਬੈਠੇ ਆ, 4.5 ਮਹੀਨੇ ਹੋਣ ਵਾਲੇ ਆ, ਅਜੇ ਤੱਕ ਨਹੀਂ ਹੋਈ ਜਿਹੜੀ ਮੁੱਖ ਮੰਤਰੀ ਦੇ ਪ੍ਰਿੰਸੀਪਲ ਸੈਕਟਰੀ ਦੇ ਨਾਲ ਹੋਣੀ ਸੀ। ਜਿਹੜੀ ਫਰੀਦਕੋਟ ਟੈਂਕੀ ਤੇ ਜਦੋਂ ਮਰੀਜ਼ ਚੜ੍ਹਿਆ 14 ਤਰੀਕ ਨੂੰ, 13 ਦੀ ਰਾਤ ਨੂੰ, ਤਾਂ ਉਹ ਉਸ ਦਿਨ ਜਿਹੜੀ ਮੀਟਿੰਗ ਦਿੱਤੀ ਸੀ ਅਜੇ ਰੀਸ਼ਡਿਊਲ ਹੋ ਰਹੀ ਹੈ। ਜੇ ਸਰਕਾਰ ਕੋਲੇ 4 ਮਹੀਨੇ ਇੱਕ ਵਰਗ ਦੀ ਗੱਲ ਸੁਣਨ ਦਾ ਸਮਾਂ ਨਹੀਂ, ਤਾਂ ਫਿਰ ਇਹਦੇ ਵਿੱਚੋਂ ਚੋਣਾਂ ਵੀ ਆ ਗਈਆਂ, ਇਹਦੇ ਵਿੱਚੋਂ ਜਿਮਨੀ ਚੋਣ ਵੀ ਆ ਗਈ, ਇਹਦੇ ਵਿੱਚੋਂ ਸ਼ਹੀਦੀ ਦਿਹਾੜੇ ਵੀ ਆ ਗਏ, ਇਹਦੇ ਵਿੱਚੋਂ 350 ਸਾਲਾਂ ਵੀ ਮਨਾ ਲਿਆ। ਇਹਦਾ ਮਤਲਬ ਬਾਕੀ ਸਾਰਾ ਕੁਝ ਜ਼ਰੂਰੀ ਹੈ। ਤੁਹਾਡੀ ਜ਼ਿੰਦਗੀ ਤਬਾਹ ਹੋ ਰਹੀ ਹੈ, 31 ਅਗਸਤ ਨੂੰ ਤੁਸੀਂ ਐਕਸਪਾਇਰ ਹੋ ਰਹੇ ਹੋ, ਇਸ ਦਾ ਕੋਈ ਮਤਲਬ ਨਹੀਂ। ਤਾਂ ਫਿਰ ਇਹਦੇ ਨਾਲੋਂ ਸੌਖਾ ਤਰੀਕਾ ਇਹੀ ਹੈ ਕਿ ਆਪਾਂ ਇੱਥੇ ਆ ਕੇ ਬੈਠ ਗਏ, ਆਪਾਂ ਬੈਠੀਏ ਸ਼ਾਂਤਮਈ ਤਰੀਕੇ ਦੇ ਨਾਲ, ਸੰਵਿਧਾਨਕ ਤਰੀਕੇ ਨਾਲ ਬੈਠ ਜਾਈਏ। ਨਾ ਸੰਵਿਧਾਨਕ ਇਹਨਾਂ ਨੂੰ ਮਨਜ਼ੂਰ ਆਇਆ, ਅਸੰਵਿਧਾਨਕ ਵੀ ਆਉਂਦਾ ਹੈ, ਕਿਉਂਕਿ ਜੇ ਸ਼ਾਂਤੀ ਨੂੰ ਬਣਾਏ ਰੱਖਣ ਲਈ ਹਥਿਆਰਾਂ ਦੀ ਲੋੜ ਪੈਂਦੀ ਹੈ, ਸਰਹੱਦਾਂ ਤੇ ਫੋਰਸਾਂ ਖੜੀਆਂ ਨੇ ਕਿ ਸ਼ਾਂਤੀ ਬਣੀ ਰਹੇ, ਸੰਗੀਨਾਂ ਦੇ ਬੰਦੂਕਾਂ ਦੇ ਸਾਏ ਹੇਠ ਸ਼ਾਂਤੀ ਰਹਿੰਦੀ ਹੈ, ਤਾਂ ਫਿਰ ਆਪਣੇ ਹੱਕਾਂ ਲਈ ਅਸ਼ਾਂਤੀ ਦਾ ਤਰੀਕਾ ਅਪਣਾਇਆ ਵੀ ਨਜਾਇਜ਼ ਨਹੀਂ ਹੈ। ਤੁਹਾਡੀ ਪਰਿਭਾਸ਼ਾ ਤੇ ਡਿਪੈਂਡ ਹੈ ਕਿ ਤੁਸੀਂ ਉਸ ਨੂੰ ਪ੍ਰਭਾਵਿਤ ਕਿਵੇਂ ਕਰਦੇ ਹੋ। ਤੁਹਾਡੇ ਤੇ ਕੋਈ ਆ ਕੇ ਜ਼ਬਰ ਕਰਦਾ, ਤੁਹਾਡੇ ਤੇ ਕੋਈ ਹੱਕਾਂ ਤੇ ਡਾਕਾ ਮਾਰਦਾ, ਤੁਹਾਡੇ ਤੇ ਚੋਰੀ ਕਰਦਾ, ਤਾਂ ਉੱਥੇ ਪਰ ਅਸੀਂ ਸ਼ਾਂਤੀ ਨਾਲ ਨਹੀਂ ਬੈਠਾਂਗੇ ਕਿ ਚੰਗਾ ਜੀ ਚੋਰ ਜੀ ਤੁਸੀਂ ਲੈ ਜਾਓ ਲੁੱਟ ਕੇ, ਅਸੀਂ ਤੁਹਾਡੇ ਤੇ ਚਪੇੜਾਂ ਨਹੀਂ ਮਾਰਨਾ, ਅਸੀਂ ਤੁਹਾਡੇ ਡਾਂਗ ਨਹੀਂ ਮਾਰਨੀ। ਤਾਂ ਜਦੋਂ ਸਾਡੀ ਸਾਰੀ ਜ਼ਿੰਦਗੀ ਲੁੱਟੀ ਜਾ ਰਹੀ ਹੈ, ਤੁਹਾਡੀਆਂ ਡਿਗਰੀਆਂ ਡਿਪਲੋਮੇ ਲੁੱਟੇ ਜਾ ਰਹੇ ਹੈ, ਤਾਂ ਇਹ ਚਪੇੜਾਂ ਭਗਵੰਤ ਮਾਨ ਦੇ ਮੂੰਹ ਤੇ ਵੀ ਵੱਜਣਾ ਚਾਹੀਦਾ। ਇਹ ਡਾਂਗ ਭਗਵੰਤ ਮਾਨ ਦੇ ਮੌਰਾਂ ਤੇ ਵੀ ਪੈਣੀ ਚਾਹੀਦੀ ਹੈ। ਇਹ ਉਹ ਜਿਹੜੇ ਬੈਠੇ ਆ ਮੂਰੇ ਬਣੇ ਕੈਬਨਿਟ ਵਾਲੇ, ਕੈਬਨਿਟ ਮੰਤਰੀ, ਉਹਨਾਂ ਦੇ ਮੌਰਾਂ ਤੇ ਵੀ ਵੱਜਣੀ ਚਾਹੀਦੀ ਹੈ। ਜਿਹੜੇ 94 ਲੋਥਾਂ ਬੈਠੀਆਂ ਨੇ ਉਹਨਾਂ ਤੇ ਵੀ ਵੱਜਣੀ ਚਾਹੀਦੀ ਹੈ। ਤਾਂ ਉੱਥੇ ਤੁਹਾਡਾ ਅਸ਼ਾਂਤੀ ਵਾਲਾ ਰਸਤਾ ਤੁਹਾਡੀ ਸ਼ਾਂਤੀ ਬਣਾਏ ਰੱਖਣ ਲਈ ਜਾਇਜ਼ ਹੈ। ਅਸੀਂ ਇਸ ਗੱਲ ਨੂੰ ਪ੍ਰਭਾਵਿਤ ਕਰਦੇ ਹਾਂ। ਜੇ ਆਪਣੇ ਹੱਕਾਂ ਲਈ ਲੜਦੇ ਰਸਤਿਆਂ ਦੇ ਵਿੱਚ ਸ਼ਾਂਤੀ ਭੰਗ ਕਰਨ ਦੀ ਆੜ ਹੇਠ ਤੁਹਾਡੇ ਤੇ ਜ਼ਬਰ ਕੀਤਾ ਜਾਂਦਾ, ਤਾਂ ਸਾਨੂੰ ਇਹ ਅਸ਼ਾਂਤੀ ਵਾਲਾ ਰਸਤਾ ਵੀ ਜਾਇਜ਼ ਹੈ।
ਇਤਿਹਾਸ ਦੇ ਵਿੱਚ ਇਸ ਗੱਲ ਦੀ ਗਵਾਹੀ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਤਵੀ ਤੇ ਬੈਠ ਗਏ ਤਾਂ ਛੇਵੇਂ ਨੂੰ ਚੱਕ ਕੇ ਦੋ ਪਾਉਣੀਆਂ ਪੈ ਗਈਆਂ, ਇੱਕ ਨਾਲ ਨਹੀਂ ਸਰਿਆ, ਕਿ ਇੱਕ ਤਲਵਾਰ ਦਾ ਮਸਲਾ ਨਹੀਂ ਰਹਿ ਗਿਆ। ਹੁਣ ਜੇ ਸ਼ਾਂਤਮਈ ਤਰੀਕੇ ਦੇ ਨਾਲ ਬੈਠ ਕੇ ਵੀ ਸਾਡੇ ਤੇ ਜ਼ਬਰ ਹੁੰਦਾ ਹੈ ਤਾਂ ਛੇਵੇਂ ਗੁਰੂ ਨੇ ਫਿਰ ਇੱਕ ਨਹੀਂ ਦੋ ਪਾਈਆਂ ਨੇ। ਜੇ ਨੌਵੇਂ ਗੁਰੂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਨਹੀਂ ਮੰਨਿਆ ਔਰੰਗਜ਼ੇਬ, ਤਾਂ 10ਵੇਂ ਨੂੰ ਵੀ ਤਲਵਾਰ ਚੱਕਣੀ ਪਈ ਹੈ, 14 ਜੰਗਾਂ ਲੜਨੀਆਂ ਪਈਆਂ ਨੇ। ਤਾਂ ਇਸ ਕਰਕੇ ਇਹ ਤੁਹਾਡਾ ਰਸਤਾ ਜਾਇਜ਼ ਹੈ। ਜਿੱਥੇ ਕਿਤੇ ਮੁੱਖ ਮੰਤਰੀ ਆਊਗਾ, ਜਿੱਥੇ ਕਿਤੇ ਮੰਤਰੀ ਆਉਂਦੇ ਆ, ਆਪਣੇ ਮਨਾਂ ਦੇ ਵਿੱਚ ਇਹ ਗੱਲ ਧਾਰ ਲਓ ਕਿ ਦੁਨੀਆ ਦੇ ਸਭ ਤੋਂ ਬੈਸਟ ਲੋਕ ਤੁਸੀਂ ਹੋ, ਸਭ ਤੋਂ ਵਧੀਆ ਬੁਲਾਰੇ ਤੁਸੀਂ ਹੋ, ਸਭ ਤੋਂ ਵਧੀਆ ਵਿਰੋਧ ਕਰਨ ਵਾਲੇ ਤੁਸੀਂ ਹੋ। ਜਿੱਥੇ ਕਿਤੇ ਆਉਂਦਾ ਤਾਂ ਉੱਥੇ ਸਵਾਲ ਕਰੀਏ ਆਪਾਂ, ਉੱਥੇ ਪੁੱਛੀਏ ਕਿ ਭਰਤੀ ਕੈਲੰਡਰ ਕਿੱਥੇ ਹੈ, ਉੱਥੇ ਪੁੱਛੀਏ ਸਾਡੀਆਂ ਪੋਸਟਾਂ ਕਿੱਥੇ ਹੈ, ਉੱਥੇ ਪੁੱਛੀਏ ਕਿ ਤੁਸੀਂ ਕਿਹਾ ਸੀਗਾ ਕਿ ਜਿਨ੍ਹਾਂ ਦੀ ਉਮਰ ਲੰਘ ਗਈ ਅਸੀਂ ਉਮਰ ਹੀ ਵਧਾ ਦਾਂਗੇ, ਉਮਰ ਕਿੱਥੇ ਹੈ? ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਖੜ ਕੇ ਮਾਰਿਆ ਗੱਪ। ਜਿਵੇਂ ਆਮ ਕਹਿ ਦਿੱਤਾ ਜਾਂਦਾ ਕਿ ਧਾਰਮਿਕ ਥਾਂ ਤੇ ਖੜ ਕੇ ਜੇ ਕੋਈ ਬੰਦਾ ਝੂਠ ਬੋਲਦਾ, ਉਹਦੀਆਂ ਆਉਂਦੀਆਂ ਪੀੜ੍ਹੀਆਂ ਤਬਾਹ ਹੋ ਜਾਂਦੀਆਂ ਨੇ। ਤਾਂ ਇਹਦੇ ਦਿਮਾਗ ਦੇ ਵਿੱਚ ਗੱਲ ਵਾੜੀਏ ਕਿ ਪਹਿਲੀ ਪੀੜ੍ਹੀ ਤਾਂ ਤੈਂ ਆਪਦੇ ਹੱਥੋਂ ਇੱਕ ਵਾਰ ਲੰਘਾ ਲਈ, ਗਈ ਤੇਰੇ ਹੱਥੋਂ, ਚਲੋ ਕੁਦਰਤ ਹੈ ਜਾਂ ਉਹਦਾ ਹੈਗਾ, ਤੈਨੂੰ ਦੂਜੀ ਮਿਲ ਗਈ ਹੈ। ਇਹ ਨਾ ਹੋਵੇ ਕਿ ਉਹ ਪੀੜ੍ਹੀ ਵੀ ਜਾਵੇ ਤੇਰੀ। ਕੋਈ ਅਜਿਹੀ ਬਦ ਦੁਆ ਨਾ ਲੈ ਕਿ ਇਹਨਾਂ ਲੋਕਾਂ ਦੀ ਜਿਨ੍ਹਾਂ ਨਾਲ ਤੁਸੀਂ ਵਾਅਦਾ ਕੀਤਾ ਸੀ ਕਿ ਉਹ ਤੁਹਾਡੀ ਦੂਜੀ ਪੀੜ੍ਹੀ ਵੀ ਨਾ ਜਾਵੇ। ਸੋ ਤੁਸੀਂ ਆਏ ਹੋ, ਤੁਸੀਂ ਜਾਗਦੇ ਹੋ, ਤੁਹਾਡੇ ਇਕੱਲੇ ਸਿਰ ਨਹੀਂ ਮੋਢਿਆਂ ਤੇ ਰੱਖੇ ਹੋਏ, ਤੁਹਾਡੇ ਕੋਲੇ ਦਿਮਾਗ ਵੀ ਹੈਗੇ ਆ। ਇਹਦਾ ਮਤਲਬ ਇਹ ਹੈ ਨਹੀਂ ਅਸੀਂ ਤੁਰੇ ਫਿਰਦੇ ਆ ਭੇਡਾਂ ਵਾਂਗੂ, ਵੱਡੀ ਗਿਣਤੀ ਦੇ ਵਿੱਚ ਲੋਕ ਸਾਡੇ ਜਿੱਧਰ ਨੂੰ ਇੱਕ ਵਾਰ ਚੱਲ ਪਈ ਹਨੇਰੀ, ਲਿਫਾਫੇ ਉੱਡਦੇ ਜਾਂਦੇ ਆ ਸਾਰੇ, ਅਸੀਂ ਉਧਰ ਹੀ ਉੱਡ ਪੈਂਦੇ ਆ। ਉਹੀ ਤਰੀਕਾ ਸਾਡਾ ਹੈਗਾ। ਦੇਖੋ ਜੀ, ਹੁਣ ਤਾਂ ਆਹ ਚੱਲ ਪਿਆ, ਹੁਣ ਤਾਂ ਆਪਾਂ ਇੱਧਰ ਨੂੰ ਕਰਨਾ ਹੈ ਜੀ। ਹੁਣ ਤਾਂ ਸ਼ਹੀਦੀ ਦਿਹਾੜਾ 350 ਸਾਲਾਂ ਮਨਾਤਾ ਸਰਕਾਰ ਨੇ, ਹੁਣ ਤਾਂ ਜੀ ਆਪਾਂ ਸਾਰਾ ਇੱਧਰ ਹੀ ਕਰਨਾ ਹੈ। ਸ਼ਹੀਦੀ ਦਿਹਾੜੇ ਦੇ ਵਿੱਚ ਆਪਾਂ ਇਹ ਨਹੀਂ ਕਰਨਾ। ਜਦੋਂ ਸ਼ਹੀਦੀ ਦਿਹਾੜੇ ਚੱਲਦੇ ਆ, ਤੁਹਾਡੇ ਕੋਲੇ ਅਨੇਕਾਂ ਕੁਝ ਉਹ ਹੈਗੇ ਆ ਕਿ ਆਪਾਂ ਇਸ ਦਾ ਸੰਕਲਪ ਲਈਏ ਕਿ ਜੇ ਉਦੋਂ ਜ਼ਬਰ ਖਿਲਾਫ ਲੜੇ ਸੀਗੇ, ਉਹਨਾਂ ਦੀ ਸ਼ਹਾਦਤ ਜ਼ਬਰ ਖਿਲਾਫ ਲੜਦਿਆਂ ਦੀ ਹੋਈ ਹੈ, ਅਸੀਂ ਵੀ ਤਿਆਰ ਹਾਂ, ਅਸੀਂ ਵੀ ਜ਼ਬਰ ਖਿਲਾਫ ਲੜਾਂਗੇ। ਕੱਲੇ ਭੋਰਿਆਂ 'ਚ ਬੈਠ ਕੇ ਭਗਤੀਆਂ ਕਰਨ ਦੇ ਨਾਲ ਤਬਦੀਲੀਆਂ ਨਹੀਂ ਆਉਂਦੀਆਂ, ਕੱਲਾ ਉਹਦੇ ਨਾਲ ਇਨਕਲਾਬ ਨਹੀਂ ਆਉਂਦਾ। ਤਾਂ ਫਿਰ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਕਿਤੇ ਬੈਠ ਕੇ ਕੱਲੀ ਭਗਤੀ ਕਰ ਲੈਂਦੇ, ਦੁਬਾਰਾ ਤਲਵਾਰ ਨਾ ਚੱਕਦੇ, ਜੇ ਉਸ ਤਰੀਕੇ ਦੇ ਨਾਲ ਇਨਕਲਾਬ ਆਉਂਦਾ। ਜੇ ਗੁਰੂ ਤੇਗ ਬਹਾਦਰ ਸਾਹਿਬ ਲੰਬਾ ਸਮਾਂ ਬੈਠੇ ਐ, ਉਸ ਤੋਂ ਬਾਅਦ ਦਿੱਲੀ ਜਾ ਕੇ ਸ਼ਹਾਦਤ ਦਿੱਤੀ ਹੈ, ਤਾਂ ਕੱਲੇ ਭੋਰਿਆਂ 'ਚ ਬੈਠ ਕੇ ਨਹੀਂ, ਉੱਥੇ ਹਕੂਮਤ ਨੂੰ ਇਹ ਗੱਲ ਦਾ ਚੈਲੰਜ ਕੀਤਾ ਕਿ ਜੇ ਤੁਸੀਂ ਇਸ ਤਰੀਕੇ ਨਾਲ ਸੰਤੁਸ਼ਟ ਹੁੰਦੇ ਹੋ, ਅਸੀਂ ਪਹਿਲਾ ਤਰੀਕਾ ਸ਼ਾਂਤੀ ਦਾ ਵਰਤਦੇ ਹਾਂ, ਸ਼ਾਂਤੀ ਨਾਲ ਨਹੀਂ ਤਾਂ ਫਿਰ ਦੂਜਾ ਤਰੀਕਾ ਸਾਡੇ ਕੋਲੇ ਸ਼ਾਂਤੀ ਵਾਲਾ ਵੀ ਹੈਗਾ। ਤਾਂ ਤੁਸੀਂ ਘੱਟੋ ਘੱਟ ਜਿੰਨੇ ਕੁ ਬੈਠੇ ਹੋ, ਤੁਸੀਂ ਪ੍ਰਚਾਰਕ ਬਣ ਸਕਦੇ ਹੋ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕੁਝ ਨਹੀਂ ਦਿੱਤਾ ਸੀਗਾ, ਕੱਲਾ ਪ੍ਰਚਾਰ ਹੋਇਆ ਹੈ, ਸੋਸ਼ਲ ਮੀਡੀਆ ਤੇ ਪ੍ਰਚਾਰ ਹੋਇਆ ਹੈ। ਨੌਜਵਾਨਾਂ ਨੂੰ, ਸਾਡੇ ਪੰਜਾਬ ਦਿਆਂ ਨੂੰ ਇਸ ਗੱਲ ਤੇ ਗੁੰਮਰਾਹ ਕਰ ਲਿਆ ਕਿ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਬਣਿਆ ਜਾ ਸਕਦਾ ਹੈ। ਕੱਲੀ ਸਿਰ ਤੇ ਪੱਗ ਟਿਕਾ ਲਈ, ਪੱਗ ਦੇ ਵਿੱਚ ਸਿਰ ਫਸਾ ਲਿਆ ਤੇ ਉਸ ਸਿਰ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਕੂੜਾ ਭਰਿਆ, ਇਹ ਸਾਨੂੰ ਪਤਾ ਨਹੀਂ ਲੱਗਿਆ।
ਇਹ ਉਹਨਾਂ ਸਰਕਾਰਾਂ ਵਾਲਾ ਮੁੜ ਕੇ ਸਾਰਾ ਕੁਝ ਭਰਿਆ, ਸਾਨੂੰ ਇਸ ਗੱਲ ਦੀ ਸਮਝ ਨਹੀਂ ਪੈਣ ਦਿੱਤੀ। ਕੱਲਾ ਪੱਗ ਬੰਨ੍ਹ ਲਈ ਭਗਤ ਸਿੰਘ ਵਾਲੀ ਜੀ, ਬਸੰਤੀ ਪੱਗ ਬੰਨ੍ਹ ਕੇ ਅਸੀਂ ਇਨਕਲਾਬੀ ਬਣ ਗਏ। ਤਾਂ ਇਸ ਗੱਲ ਤੇ ਸਾਡੇ ਸਭ ਤੋਂ ਬੁੱਧੀਜੀਵੀ ਵਰਗ ਸਮਾਜ ਦੇ ਵਿੱਚ ਤੁਸੀਂ ਹੋ, ਤੁਹਾਡੇ 'ਚ PhD ਕਰਦੇ ਹੋ ਸਕਦੇ ਆ, ਤੁਹਾਡੇ 'ਚ ਸਹਾਇਕ ਪ੍ਰੋਫੈਸਰ ਵਾਲੇ ਬੈਠੇ ਹੋ ਸਕਦੇ ਆ, ਲੈਕਚਰਾਰ ਵਾਲੇ ਬੈਠੇ ਹੋ, ਮਾਸਟਰ ਕੇਡਰ ਵਾਲੇ ਬੈਠੇ ਹੋ। ਜੇ ਤੁਸੀਂ ਨਹੀਂ ਸਮਾਜ ਦੇ ਵਿੱਚ ਤਬਦੀਲੀ ਲਿਆ ਸਕਦੇ ਤਾਂ ਫਿਰ ਤਬਦੀਲੀਆਂ ਅਜਿਹੀਆਂ ਹੀ ਆਉਣਗੀਆਂ ਜਿਹੜੀਆਂ ਲੋਕ ਦੂਜੇ ਲਿਆਈ ਜਾਂਦੇ ਆ। ਉਹ ਕੋਈ ਗੰਦਾ ਜਿਹਾ ਗੀਤ ਚੱਲਿਆ, ਸਾਰਾ ਉੱਤੇ ਸਾਰੀ ਦੁਨੀਆ ਚੱਕ ਕੇ ਰੀਲਾਂ ਬਣਾ ਬਣਾ ਪਾਈ ਜਾਂਦੀ ਆ ਉਹਨਾਂ ਤੇ, ਤਾਂ ਫਿਰ ਅਜਿਹੇ ਲੋਕ ਹੀ ਤਬਦੀਲੀਆਂ ਲਿਆਉਣਗੇ। ਕੋਈ ਘਟੀਆ ਗਾਇਕ ਕੋਈ ਲੱਚਰ ਜਿਹਾ ਗੀਤ ਮਾਰਕੀਟ ਦੇ ਵਿੱਚ ਲਿਆਉਂਦਾ, ਸਾਰੀ ਦੁਨੀਆ ਨੂੰ ਲੱਗਦਾ ਕਿ ਸ਼ਾਇਦ ਇੱਥੇ ਰੀਲਾਂ ਬਣਾ ਕੇ ਸਾਡਾ ਇਨਕਲਾਬ ਆ ਜਾਊਗਾ। ਇਹੀ ਸਾਡੀ ਜ਼ਿੰਦਗੀ ਹੈ। ਜਦ ਕਿ ਉਹਨਾਂ ਸਮਿਆਂ ਦੇ ਵਿੱਚ ਇਸ ਗੱਲ ਦਾ ਨਿਰੀਖਣ ਕਰਨਾ, ਇਸ ਗੱਲ ਦਾ ਨਿਖੇੜਾ ਕਰਨਾ ਕਿ ਕੀ ਸਾਨੂੰ ਸਾਡੇ ਅਕੀਦੇ ਤੋਂ ਤਾਂ ਨਹੀਂ ਭਟਕਾਇਆ ਜਾ ਰਿਹਾ। ਰਾਜਵੀਰ ਦੀ ਮੌਤ ਬਹੁਤ ਦੁਖਦਾਈ ਮੌਤ ਰਹੀ ਹੈ ਕਿ ਇੱਕ ਗਾਇਕ ਦਾ ਨੌਜਵਾਨ ਦਾ ਚਲਿਆ ਜਾਣਾ, ਪੰਜਾਬ ਦੇ ਕਿਸੇ ਨੌਜਵਾਨ ਦਾ ਚਲਿਆ ਜਾਣਾ ਬਹੁਤ ਦੁਖਦਾਈ ਗੱਲ ਹੈ। ਪਰ ਉਹਨਾਂ ਦੇ ਘਰਾਂ 'ਚ ਜਾ ਕੇ ਆਫਰਾਂ ਕਰਨੀਆਂ ਕਿ ਤੁਹਾਨੂੰ ਨੌਕਰੀ ਦੇ ਦਿੱਤੀ ਜਾਵੇ, ਇਦੂੰ ਕਮੀਨਗੀ ਵਾਲੀ ਗੱਲ ਕੀ ਹੋ ਸਕਦੀ ਹੈ? ਸਾਡੇ ਚੱਕ ਭਾਈ ਦੇ ਜਗਸੀਰ ਸਿੰਘ ਦੇ ਪਰਿਵਾਰ ਵਾਸਤੇ ਅਸੀਂ ਸਾਰਾ ਜ਼ੋਰ ਲਾ ਕੇ ਬੈਠ ਗਏ, ਧਰਨੇ ਲਾ ਕੇ ਬੈਠ ਗਏ, ਜਿਨ੍ਹਾਂ ਦੇ ਸੱਚੀ ਮੁੱਚੀ ਪਰਿਵਾਰ ਦੇ ਵਿੱਚ ਗੇਟ ਨਹੀਂ ਲੱਗਿਆ ਹੋਇਆ। ਬਹੁਤੇ ਘਰਾਂ ਦੇ ਗੇਟ ਹੁੰਦੇ ਆ, ਦਰਵਾਜ਼ਾ ਨਹੀਂ, ਉਹਨਾਂ ਦੇ ਗੇਟ ਨਹੀਂ। ਜਿਵੇਂ ਬਾਹਰ ਸੜਕ ਤੇ ਤੁਰੇ ਜਾਂਦੇ ਆ, ਸਿੱਧੇ ਐਵੇਂ ਘਰੇ ਵੜ ਜਾਓ, ਕੋਈ ਗੇਟ ਨਹੀਂ ਉਹਨਾਂ ਦੇ ਘਰ ਨੂੰ ਲੱਗਿਆ ਹੋਇਆ, ਕੋਈ ਉਹਨਾਂ ਦੇ ਕੁੰਡਾ ਕਬਜ਼ਾ ਨਹੀਂ ਲੱਗਦਾ ਸੀਗਾ ਉਹਨਾਂ ਸਮਿਆਂ ਦੇ ਵਿੱਚ। 4 ਸਾਲ ਪੁਰਾਣੀ ਗੱਲ ਕਰਦਾ ਮੈਂ। ਉਹਨਾਂ ਵਾਸਤੇ ਅਸੀਂ ਮਿੰਨਤਾਂ ਕਰ ਲੀਆਂ, ਉਹਨਾਂ ਵਾਸਤੇ ਰੁਜ਼ਗਾਰ ਨਹੀਂ। ਪਰ ਜੇ ਰਾਜਵੀਰ ਦੇ ਪਰਿਵਾਰ ਦੀ ਅਸੀਂ ਆਫਰ ਕਰ ਦਈਏ, ਉਹਦੇ ਘਰ ਵਾਲੀ ਨੂੰ, ਉਹਦੇ ਪਰਿਵਾਰ ਨੂੰ, ਸਾਡੀਆਂ ਵੋਟਾਂ ਪੱਕੀਆਂ ਹੋ ਜਾਣਗੀਆਂ। ਅਜਿਹਾ ਕੁਝ ਕੀਤਾ ਜਾ, ਬਹੁ ਗਿਣਤੀ ਇਸ ਗੱਲ ਤੇ ਚੱਲਦੀ ਹੈ, ਜਿਹਦੇ ਵਿੱਚੋਂ ਤੁਸੀਂ ਨਿਖੇੜਾ ਕਰਕੇ ਇਸ ਗੱਲ ਦਾ ਲੋਕਾਂ ਸਾਹਮਣੇ ਲੈ ਕੇ ਆਉਣਾ ਕਿ ਅਸਲ ਦੇ ਵਿੱਚ ਜਿਨ੍ਹਾਂ ਦੀਆਂ ਜ਼ਿੰਦਗੀਆਂ ਅੱਗੇ ਖਤਮ ਹੋ ਰਹੀਆਂ ਨੇ ਜਾਂ ਖਤਮ ਹੋ ਗਈਆਂ, ਸਰਕਾਰ ਉਧਰ ਧਿਆਨ ਕਿਉਂ ਨਹੀਂ ਦੇ ਰਹੀ? ਸ਼ਹੀਦੀ ਦਿਹਾੜੇ ਚੱਲ ਰਹੇ ਆ ਸਰਹੰਦ ਦੇ ਵਿੱਚ, ਸਾਰੇ ਇਕੱਲੇ ਲੰਗਰਾਂ ਤੱਕ ਨਾ ਸੀਮਤ ਰਹਿ ਜਾਈਏ ਕਿ ਖਾ ਲਿਆ, ਢਿੱਡ ਤੇ ਹੱਥ ਮਾਰ ਲਿਆ, ਇਕੱਲਾ ਇਹੀ ਸਾਡਾ ਸ਼ਹੀਦੀ ਦਿਹਾੜਾ ਹੁੰਦਾ। ਸ਼ਹੀਦੀ ਦਿਹਾੜਾ ਸਾਨੂੰ ਸੰਕਲਪ ਕੀ ਦਿੰਦਾ ਹੈ, ਸਾਨੂੰ ਸਿਖਾਉਂਦਾ ਕੀ ਹੈ, ਅਸੀਂ ਜਾਣਾ ਕਿੱਧਰ ਨੂੰ ਹੈ। ਅਸੀਂ 20, 30, 40 ਲੰਗਰਾਂ ਤੇ ਗੇੜਾ ਦੇ ਆਂਦਾ, ਫਲਾਨਿਆਂ ਦੇ ਲੰਗਰ ਤੇ ਆ ਚੱਲਦਾ ਸੀ, ਇਹ ਸ਼ਹੀਦੀ ਦਿਹਾੜੇ ਨਹੀਂ ਹੈ। ਇਹਨਾਂ ਦਿਨਾਂ ਦੇ ਵਿੱਚ ਅਸੀਂ ਸਿੱਖਿਆ ਕੀ ਹੈ ਕਿ 7 ਤੇ 9 ਸਾਲ ਦੇ ਚਾਹੇ ਭੁੱਖੇ ਰਹਿ ਜਾਣ, ਚਾਹੇ ਉਹਨਾਂ ਨੂੰ ਬੋਰੀਆਂ 'ਚ ਬੰਨ੍ਹ ਕੇ ਮੋਢਿਆਂ ਦੇ ਮਗਰ ਟੰਗ ਕੇ ਜਾਂ ਘੜੀਸ ਕੇ ਲਿਆਂਦਾ ਗਿਆ। ਬਹੁਤ ਦੁਖਦਾਈ, ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਆ, ਬਹੁਤ ਦੁਖਦਾਈ ਤਰੀਕੇ ਦੇ ਨਾਲ ਉਹਨਾਂ ਦੀ ਸ਼ਹਾਦਤ ਹੋਈ ਹੈ। ਅਸੀਂ ਇਹ ਦੇਖ ਲਈਏ ਕਿ ਉਹ ਆਪਣੇ ਉਸ ਅਕੀਦੇ ਤੋਂ ਨਹੀਂ ਭਟਕੇ। ਤੇ ਸਾਨੂੰ ਜੇਕਰ ਮਾਮੂਲੀ ਜਿਹਾ ਆਫਰ ਆ ਜਾਂਦਾ, ਆ ਜਾ ਵੀ ਸਾਰੀ ਜ਼ਿੰਦਗੀ ਤੂੰ 4 ਸਾਲ ਝਾੜੂ ਦੇ ਖਿਲਾਫ ਨਾਅਰੇਬਾਜ਼ੀ ਕਰਦਾ ਰਿਹਾ, ਆ ਜਾ ਤੈਨੂੰ ਬਲਾਕ ਸੰਮਤੀ 'ਚ ਟਿਕਟ ਦੇਤੀ, ਉੱਥੇ ਜਿੰਦਾਬਾਦ ਕਰਦੇ ਫਿਰਦੇ ਸਾਡੇ ਵਾਲੇ। ਉੱਥੇ ਜ਼ਿਲ੍ਹਾ ਪ੍ਰੀਸ਼ਦ ਟਿਕਟ ਦੇਤੀ, ਆ ਜਾਓ ਜੀ, ਸਾਡਾ ਮਾਸੀ ਦਾ ਮੁੰਡਾ ਖੜਾ ਸੀ, ਸਾਨੂੰ ਤਾਂ ਜਾਣਾ ਪਿਆ। ਮਾਸੀ ਦੇ ਮੁੰਡੇ ਨੂੰ ਉਦੋਂ ਸ਼ਰਮ ਨਹੀਂ ਆਈ ਜਦੋਂ ਤੇਰੀ ਭੈਣ ਦੇ ਮੁੱਖ ਮੰਤਰੀ ਦੀ ਕੋਠੀ ਅੱਗੇ ਜਾ ਕੇ ਚੁੰਨੀਆਂ ਪਾੜੀਆਂ ਜਾ ਰਹੀਆਂ ਸੀ, ਕੱਪੜੇ ਪਾੜੇ ਜਾ ਰਹੇ ਸੀ, ਪਾਣੀ ਦੀਆਂ ਬੁਛਾੜਾਂ ਤਿਆਰ ਖੜੀਆਂ ਸੀ। ਉਦੋਂ ਤੇਰੇ ਮਾਸੀ ਦੇ ਮੁੰਡੇ ਨੂੰ ਇਹ ਗੱਲ ਦੀ ਸੰਗ ਨਹੀਂ ਆਈ ਕਿ ਮੈਂ ਤਾਂ ਇਹਨਾਂ ਦੇ ਨਾਲ ਰੋਟੀ ਬੇਟੀ ਦੀ ਸਾਂਝ ਵੀ ਨਹੀਂ ਰੱਖਣੀ, ਮੈਂ ਇਹਨਾਂ ਦੇ ਮਰੇ ਜਿਉਂਦੇ 'ਚ ਵੀ ਨਹੀਂ ਜਾਣਾ ਚਾਹੀਦਾ ਮੈਨੂੰ ਤਾਂ, ਜਿਹੜਾ ਕੁਝ ਇਹ ਸਰਕਾਰ ਨੇ ਸਾਡੇ ਨਾਲ ਕੀਤਾ। ਇਸ ਕਰਕੇ ਗਲਤੀਆਂ ਅਸੀਂ ਕਰਦੇ ਹਾਂ, ਅਸੀਂ ਉਹ ਕੰਡੇ ਬੀਜਦੇ ਆ ਜਿਹੜੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਪੈਰਾਂ ਦੇ ਵਿੱਚ ਚੁੱਭਦੇ ਆ, ਜਿਹੜਾ ਸਾਡੇ ਆਉਣ ਵਾਲੇ ਭਵਿੱਖ ਨੂੰ ਲਹੂ ਲਹਾਨ ਕਰਦੇ ਆ। ਤੁਸੀਂ ਇਹ ਸਾਰਾ ਕੁਝ ਕਰ ਸਕਦੇ ਹੋ। ਇੱਥੋਂ ਤੱਕ ਤੁਹਾਨੂੰ ਲੈ ਆਂਦਾ, ਦਾਅਵੇ ਨਾਲ ਕਹਿਣਾ ਕਿ ਪਿਛਲੇ ਸਮਿਆਂ ਤੋਂ ਬਹੁਤੀ ਸਰਕਾਰ ਦੀ ਇਸ ਗੱਲ ਦੀ ਕੋਸ਼ਿਸ਼ ਸੀ ਕਿ ਇਹਨਾਂ ਨੂੰ ਡਰਾ ਕੇ, ਇਹਨਾਂ ਨੂੰ ਥਾਣਿਆਂ ਦਾ ਡਰਾਵਾ ਦੇ ਕੇ, ਘਰਾਂ 'ਚ ਬੰਦ ਕਰਕੇ ਆਪਾਂ ਇਹਨੂੰ ਟਰਕਾ ਦਿਓ, ਪਰ ਉਹ ਹੀਲਾ ਪਿਛਲੇ ਦਿਨਾਂ 'ਚ ਵਰਤ ਕੇ ਵੇਖ ਲਿਆ। 31 ਜੁਲਾਈ ਨੂੰ ਤੁਸੀਂ ਵੇਖਿਆ ਜਾਂ ਹੋਰ ਅਨੇਕਾਂ ਥਾਵਾਂ ਤੇ ਜਦੋਂ ਘਰਾਂ ਦੇ ਵਿੱਚ ਬੰਦ ਕਰਦੇ ਜਾਂ ਥਾਣਿਆਂ 'ਚ ਬੰਦ ਕਰਕੇ ਜਾ ਕੇ ਵੇਖ ਲਿਆ, ਪਤਾ ਹੈ ਉਹਨਾਂ ਨੂੰ ਕਿ ਇਹ ਸਾਰਾ ਇਹਨਾਂ ਨੇ ਦੌਰ ਪਾਰ ਕਰ ਲਿਆ। ਇਹਨਾਂ ਤੋਂ ਡਰਦੇ ਨਹੀਂ ਇਹਨਾਂ ਗੱਲਾਂ ਤੋਂ। ਹੁਣ ਤਾਂ ਇੱਕੋ ਹੱਲ ਹੈ, ਜਾਂ ਤਾਂ ਜੇਲ੍ਹ ਭੇਜ ਦਿੱਤਾ ਜਾਵੇ ਇਹਨਾਂ ਨੂੰ ਜਾਂ ਫਿਰ ਬੈਠਣ ਦਿੱਤਾ ਜਾਵੇ। ਤਾਂ ਅਸੀਂ ਪੂਰੀ ਤਰ੍ਹਾਂ ਤਿਆਰ ਸੀਗੇ ਇਸ ਗੱਲ ਤੇ, ਲੜਕੀਆਂ ਨੂੰ, ਕੁਝ ਭੈਣਾਂ ਨੂੰ ਵੀ ਇਸ ਗੱਲ ਤੇ ਤਿਆਰ ਸੀਗੀਆਂ ਕਿ ਆਪਾਂ ਭਾਵੇਂ ਜੇਲ੍ਹ ਭੇਜ ਦੇਣ, ਭਾਵੇਂ ਥਾਣੇ 'ਚ ਭੇਜ ਦੇਣ।
ਤੁਸੀਂ ਲੜਨਾ, ਤੁਸੀਂ ਤਕੜੇ ਹੋ ਕੇ ਲੜੋ, ਤੁਹਾਡੀ ਸਰਕਾਰ ਹੈ, ਜੇ ਤੁਸੀਂ ਕੰਮ ਕੀਤੇ ਆ ਤਾਂ ਤੁਹਾਨੂੰ ਲੋਕ ਵੋਟਾਂ ਪਾਉਣਗੇ, ਤੁਹਾਨੂੰ ਡਰ ਕਿਸ ਗੱਲ ਦਾ? ਸਰਕਾਰ ਵਾਲਿਆਂ ਨੇ ਆਮ ਆਦਮੀ ਦੇ ਜਿੰਨੇ ਨੁਮਾਇੰਦੇ ਜਾਂ ਲੱਗੇ ਨੇ ਜਾਂ ਉੱਥੇ ਜਿਹੜੇ ਵੀ ਲੋਕਲ ਬਾਡੀ ਦਫ਼ਤਰ ਜਾਂਦੇ ਨੇ, ਉੱਥੇ ਜਾ ਕੇ ਉਹ ਨਕਸ਼ੇ ਛੇੜਛਾੜ ਕਰਕੇ ਆਉਂਦੇ ਨੇ ਜਾਂ ਬਣਾ ਕੇ ਸਾਰੇ ਬਣਾਏ ਇਹਨਾਂ ਨੇ। ਮੈਂ ਤਾਂ ਕਹੂੰਗਾ ਉਹਨਾਂ ਨੂੰ ਡਰ ਕਿਸ ਗੱਲ ਦਾ ਕਿ ਉਹ ਜੇ ਇੰਨੇ ਕੰਮ ਕੀਤੇ ਆ ਸਰਕਾਰ ਨੇ, ਕੋਈ ਸ਼ਹਿਰ ਦਾ ਵਿਕਾਸ ਕੀਤਾ, ਤਾਂ ਉਹ ਨਿਰਪੱਖ ਚੋਣ ਲੜਨ ਸਹੀ ਲੋਕਾਂ ਨੂੰ। ਸਾਨੂੰ ਵੀ ਸਾਡੇ ਜਿਹੜੇ ਨੁਮਾਇੰਦੇ ਸੀ ਸਾਨੂੰ ਲਿਆ ਜਾਂਦਾ, ਇੱਕ ਇੱਕ ਨੁਮਾਇੰਦਾ ਹਰ ਇੱਕ ਪਾਰਟੀ ਦਾ, ਅਕਾਲੀ ਦਲ ਤੋਂ ਲਿਆ ਜਾਂਦਾ, ਕਾਂਗਰਸ ਤੋਂ ਲਿਆ ਜਾਂਦਾ, ਬੀਜੇਪੀ ਤੋਂ ਲਿਆ ਜਾਂਦਾ, ਸਾਰੀਆਂ ਪਾਰਟੀਆਂ ਤੋਂ ਇੱਕ ਇੱਕ ਨੁਮਾਇੰਦਾ ਲੈ ਕੇ ਸਹੀ ਤਰੀਕੇ ਨਾਲ ਇਹਦੀ ਵਾਰਡਬੰਦੀ ਕੀਤੀ ਜਾਂਦੀ ਤਾਂ ਜੋ ਕਿਸੇ ਨੂੰ ਇਤਰਾਜ਼ ਨਾ ਹੁੰਦਾ, ਕਿਉਂਕਿ ਚੋਣ ਬਾਅਦ 'ਚ ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ। ਚੋਣ ਲੜਨੀ ਆ ਸਾਡਾ ਫਰਜ਼ ਹੈ, ਮੁੱਢਲਾ ਫਰਜ਼ ਆ, ਅਸੀਂ ਤਿਆਰੀ ਕਰਨੀ ਹੁੰਦੀ ਆ, ਤਿਆਰੀ ਕਰਕੇ ਚੋਣ ਲੜਨੀ ਹੁੰਦੀ ਆ, ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ ਨੇ। ਜੇ ਆਪਾਂ ਕੰਮ ਕਰਾਂਗੇ ਲੋਕ ਵੋਟ ਪਾਉਣਗੇ, ਨਹੀਂ ਕਰਾਂਗੇ ਤਾਂ ਨਹੀਂ ਪਾਉਣਗੇ, ਕਿਉਂਕਿ ਸਰਕਾਰ ਹੈ ਜਿਹੜੀ ਹਰ, ਮੈਂ ਕਹੂੰਗਾ ਹਰ ਪਹਿਲੂ ਤੇ ਫੇਲ ਹੋਈ ਆ। ਖੰਨੇ 'ਚ ਇਹਨਾਂ ਨੂੰ ਡਰ ਸਤਾ ਰਿਹਾ, ਕਿਉਂਕਿ ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਆਏ ਸੀ ਕਿ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ, ਖੰਨੇ ਦੀ ਸਾਫ਼ ਸਫਾਈ ਕਰਾਂਗੇ, ਸਫਾਈ ਦਾ ਧਿਆਨ ਖੰਨੇ ਨੂੰ ਚੰਡੀਗੜ੍ਹ ਵਰਗਾ ਬਣਾ ਦਾਂਗੇ, ਜਾਂ ਪਾਰਕਿੰਗ ਦੀ ਸਮੱਸਿਆ ਹੱਲ ਕਰਾਂਗੇ, ਟ੍ਰੈਫਿਕ ਦੀ ਸਮੱਸਿਆ ਹੱਲ ਕਰਾਂਗੇ, ਲਾਈਟਾਂ ਦੀ ਸਮੱਸਿਆ ਹੱਲ ਕਰਾਂਗੇ, ਕੂੜੇ ਦੀ ਸਮੱਸਿਆ ਹੱਲ ਕਰਾਂਗੇ, ਜਾਂ ਗਲੀਆਂ ਨਾਲੀਆਂ ਦੀ ਸੀਵਰੇਜ ਦੀ ਸਮੱਸਿਆ ਹੱਲ ਕਰਾਂਗੇ। ਮੈਂ ਕਹੂੰਗਾ ਸ਼ਹਿਰ ਦਾ ਇੱਕ ਵੀ ਵਾਰਡ ਇਹੋ ਜਿਹਾ ਨਹੀਂ ਜਿੱਥੇ ਕੋਈ ਸਮੱਸਿਆ ਨਾ ਹੋਵੇ। ਸ਼ਹਿਰ ਦੇ ਸਾਰੇ ਵਾਰਡਾਂ 'ਚ ਕਿਤੇ ਕੂੜੇ ਦੀ ਸਮੱਸਿਆ, ਕਿਤੇ ਸੀਵਰੇਜ ਦੀ ਸਮੱਸਿਆ, ਕਿਤੇ ਪਾਣੀ ਦੀ ਸਮੱਸਿਆ, ਕਿਤੇ ਲਾਈਟਾਂ ਦੀ ਸਮੱਸਿਆ, ਕਿਤੇ ਪਾਰਕਿੰਗ ਦੀ ਸਮੱਸਿਆ, ਸ਼ਹਿਰ 'ਚ ਹਰ ਇੱਕ ਵਾਰਡ 'ਚ ਸਮੱਸਿਆ। ਮੈਂ ਕਹੂੰਗਾ ਹੁਣ ਲੋਕਾਂ ਨੇ ਤੁਹਾਡੇ ਸਾਹਮਣੇ ਜੋ ਵੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ, ਸਾਨੂੰ ਸਾਰਾ ਕੁਝ ਸਾਡੇ ਸਾਹਮਣੇ ਆ ਜਾਣਾ ਕਿ ਚੋਣਾਂ ਬੇਸ਼ੱਕ ਇਹਨਾਂ ਨੇ ਆਪਣੇ ਵਾਰਡਬੰਦੀ ਬਣਾ ਕੇ ਕਰਨੀਆਂ ਨੇ, ਪਰ ਲੋਕਾਂ ਦੇ ਨਤੀਜੇ ਤੁਹਾਡੇ ਸਾਹਮਣੇ ਆਉਣਗੇ। ਲੋਕ ਸੱਚ ਦਾ ਸਾਥ ਦਿੰਦੇ ਹੁੰਦੇ ਆ, ਲੋਕ ਕੰਮ ਦਾ ਸਾਥ ਦਿੰਦੇ ਆ। ਮੈਂ ਲੋਕਾਂ ਦੇ ਵੀ ਸਦਕੇ ਜਾਨਾ, ਉਹਨਾਂ ਨੂੰ ਸ਼ਾਬਾਸ਼ ਵੀ ਆ ਸਾਡੇ ਖੰਨਾ ਸ਼ਹਿਰ ਵਾਲੇ, ਕਿਉਂਕਿ ਇੱਕ ਵਾਰ ਤਾਂ ਸਾਰੇ ਪੰਜਾਬ 'ਚ ਹੀ ਹੁੰਦਾ ਕਿ ਅਸੀਂ ਨਵੀਂ ਚੀਜ਼ ਨੂੰ ਅਸੀਂ ਮਤਲਬ ਖਿੱਚ ਕੇਂਦਰ ਹੁੰਦੀ ਆ ਨਾ ਆਪਣਾ, ਕੋਈ ਵੀ ਚੀਜ਼ ਨਵੀਂ ਆਉਂਦੀ ਆ ਸਾਡੇ ਲੋਕ ਉਹਦੇ ਵੱਲ ਭੱਜੇ ਜਾਂਦੇ ਆ। ਇਹੀ ਹਾਲ ਹੈ ਆਮ ਆਦਮੀ ਪਾਰਟੀ ਦਾ ਹੋਇਆ ਕਿ ਇੱਕ ਵਾਰ ਜ਼ਰੂਰ ਨਵੀਂ ਚੀਜ਼ ਨੂੰ ਲੋਕਾਂ ਨੇ ਅਜਮਾਇਆ, ਦੇਖਿਆ ਕਿ ਵਰਤਿਆ ਕਿ ਅਸੀਂ ਕੋਈ ਨਵੀਂ ਚੀਜ਼ ਆਈ ਆ ਮਾਰਕੀਟ 'ਚ, ਅਸੀਂ ਇਹਨੂੰ ਵਰਤੀਏ, ਦੇਖੀਏ, ਕਿਉਂਕਿ ਮਸ਼ਹੂਰੀ ਬਹੁਤ ਹੋਈ ਆ। ਸਾਡੀ ਫਿਤਰਤ ਵੀ ਆ ਪੰਜਾਬੀਆਂ ਦੀ, ਜਦੋਂ ਕੋਈ ਮਸ਼ਹੂਰੀ ਹੁੰਦੀ ਹੈ ਕਿਸੇ ਚੀਜ਼ ਦੀ ਅਸੀਂ ਉਹਨੂੰ ਖਰੀਦਣ ਨੂੰ ਭੱਜਦੇ ਹਾਂ, ਉਹਨੂੰ ਦੇਖਣ ਨੂੰ ਭੱਜਦੇ ਹਾਂ, ਪਰ ਉਹ ਜਦੋਂ ਵਰਤ ਕੇ ਦੇਖਦੇ ਆ ਫਿਰ ਪਤਾ ਲੱਗਦਾ ਕਿ ਸਿੱਟਾ ਕੀ ਨਿਕਲਿਆ। ਹੁਣ ਇਹ ਜਿਹੜੀ ਸਰਕਾਰ ਆ ਉਹ ਅਸੀਂ ਵਰਤ ਵੀ ਲਈ, ਦੇਖ ਵੀ ਲਈ, ਹੰਢਾ ਵੀ ਲਈ, ਹਰ ਮੁਥਾਜ ਤੇ ਫੇਲ ਹੋਈ ਆ, ਨਿਕੰਮੀ ਸਰਕਾਰ ਹੈ। ਮੈਂ ਕਹੂੰਗਾ ਜੇ ਇੰਨੇ ਸੱਚੇ ਸੁੱਚੇ ਨੇ, ਇੰਨੇ ਕੰਮ ਕਰਨੇ ਵਾਲੇ ਆ, ਇੰਨਾ ਵਿਕਾਸ ਕਰਨੇ ਵਾਲੇ ਆ, ਇੰਨਾ ਸ਼ਹਿਰ ਤੇ ਪੈਸਾ ਲਾਉਣੇ ਵਾਲੇ ਆ, ਫਿਰ ਡਰ ਕਿਸ ਗੱਲ ਦਾ? ਇਹ ਤਾਂ ਜੇ ਚੰਗੇ ਹੁੰਦੇ ਜਾਂ ਕੰਮ ਕੀਤੇ ਹੁੰਦੇ, ਇਹ ਕਮੇਟੀ 'ਚ ਰੱਖਦੇ ਨਕਸ਼ਾ, ਲੋਕਾਂ ਨੂੰ ਬੁਲਾਉਂਦੇ ਵੀ ਆਓ ਆਹ ਵਾਰਡਬੰਦੀ ਕਰਨ ਲੱਗੇ ਆ, ਵੀ ਆਪਣੇ ਹਿਸਾਬ ਨਾਲ ਤੁਸੀਂ ਬਹਿ ਕੇ ਕਰਾਓ ਵਾਰਡਬੰਦੀ, ਵੀ ਸਾਨੂੰ ਕੋਈ ਡਰ ਨਹੀਂ, ਅਸੀਂ ਕੰਮ ਕੀਤੇ ਹੋਏ, ਅਸੀਂ ਤੁਹਾਡੀ ਕਚਹਿਰੀ ਚ ਆਉਣਾ ਸੀ, ਜਿੱਥੋਂ ਮਰਜ਼ੀ ਚੋਣ ਲਾ ਲਈਏ। ਅਸੀਂ ਹੁਣ ਵੀ ਕਹਿੰਦੇ ਹਾਂ ਸਾਨੂੰ ਹੁਣ ਵੀ ਕੋਈ ਡਰ ਨਹੀਂ। ਅਸੀਂ ਮਤਲਬ ਸ਼੍ਰੋਮਣੀ ਅਕਾਲੀ ਦਲ ਨੇ ਬੜੇ ਲੰਬਾ ਸਮਾਂ ਪੰਜਾਬ ਦੀ ਸੇਵਾ ਕੀਤੀ ਆ। ਪਿਛਲੇ ਸਮੇਂ ਦੌਰਾਨ ਜਦੋਂ ਸਾਡੀ ਕਮੇਟੀ ਰਹੀ ਆ ਜਾਂ ਪੰਜਾਬ ਸਰਕਾਰ ਰਹੀ ਆ, ਬਹੁਤ ਸਾਰੇ ਇਹੋ ਜਿਹੇ ਕੰਮ ਨੇ ਜਿਹੜੇ ਖੰਨੇ ਨੂੰ ਅਸੀਂ ਕਰਕੇ ਦਿੱਤੇ ਆ। ਜਿਵੇਂ ਪੁਲਾਂ ਦੀ ਗੱਲ ਕਰ ਲਈਏ, ਖੰਨੇ 'ਚ ਪੁਲ ਬਣਾਏ ਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਵੀ ਪੱਥਰ ਲੱਗੇ। ਪਿਛਲੇ ਦਿਨਾਂ 'ਚ ਭਾਵੇਂ ਜੋ ਮੌਜੂਦਾ ਸਰਕਾਰ ਦੇ ਕੁਛ ਮਤਲਬ ਕਹਿ ਦਈਏ ਸ਼ਰਾਰਤੀ ਅਨਸਰਾਂ ਨੇ ਪੱਥਰ ਤੋੜਿਆ ਵੀ ਆ, ਉਹ ਵੀ ਸਾਡੇ ਧਿਆਨ 'ਚ ਆ ਗੱਲ, ਉਹਦੀ ਵੀ ਅਸੀਂ ਆਪਣੇ ਤੌਰ 'ਤੇ ਉਹਦੀ ਜਾਂਚ ਵੀ ਕਰ ਰਹੇ ਹਾਂ ਵੀ ਕੀ ਗੱਲ ਕੀ ਹੋਈ ਆ। ਤੇ ਹੋਰ ਗੱਲਾਂ ਕਰੀਏ, ਜੇ ਸੀਵਰੇਜ ਦੀ ਗੱਲ ਕਰੀਏ, ਜਿਹੜੀ ਅੰਮ੍ਰਿਤ ਸਕੀਮ ਤਹਿਤ ਪੈਸੇ ਆਏ ਸੀ ਜਿਹੜਾ 100 125 ਕਰੋੜ ਰੁਪਈਆ, ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਸੀ। ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਸਾਡੀ ਭਾਜਪਾ ਨਾਲ ਸਾਂਝ ਸੀ, ਉਹ ਸੈਂਟਰ ਤੋਂ ਪੈਸਾ ਲਿਆ ਕੇ ਦਿੱਤਾ ਸੀ। ਭਾਵੇਂ ਉਹ ਪੈਸੇ ਲਾਏ ਮਤਲਬ ਕਾਂਗਰਸ ਸਰਕਾਰ ਨੇ, ਪਰ ਪੈਸੇ ਲਿਆ ਕੇ ਅਸੀਂ ਦਿੱਤੇ। ਸ਼ਹਿਰ ਦੇ ਵਿਕਾਸ ਵਾਸਤੇ ਹਸਪੀਟਲ ਦੇ ਜਿਹੜਾ ਆਪਾਂ ਕਹਿ ਦਈਏ ਟਰੋਮਾ ਸੈਂਟਰ ਬਣਾਇਆ, ਉਹ ਸ਼ਹਿਰ ਵਾਸਤੇ ਉਹ ਅਕਾਲੀ ਦਲ ਦੀ ਦੇਣ ਹੈ। ਹੋਰ ਜਿੰਨੀਆਂ ਵੀ ਮਤਲਬ ਡਿਵੈਲਪਮੈਂਟ ਦੀਆਂ ਜਿੰਨੀਆਂ ਵੀ ਆਪਾਂ ਕਹਿ ਦਈਏ ਬਿਲਡਿੰਗਾਂ ਬਣੀਆਂ ਨੇ ਸ਼ਹਿਰ 'ਚ, ਉਹ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਇੱਕ ਵੀ ਕੰਮ ਸ਼ਹਿਰ ਦਾ ਇੱਕ ਕੰਮ ਗਿਣਾ ਦੇਣ, ਇਹ ਕੋਈ ਕੱਲੀਆਂ ਇਹ ਨਹੀਂ ਵੀ ਅਸੀਂ ਹੁਣ ਪਿਛਲੇ ਦਿਨਾਂ 'ਚ ਅਸੀਂ ਦੇਖਿਆ ਕਿ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਅਸੀਂ ਮਨਾਇਆ, ਪੰਜਾਬ ਨੇ ਮਨਾਇਆ, ਸਰਕਾਰ ਵੱਲੋਂ ਵੀ ਮਨਾਇਆ ਗਿਆ। ਵੀ ਐਡੀ ਮਾੜੀ ਗੱਲ ਹੋਈ ਕਿ ਸਾਡੇ ਸ਼ਹਿਰ 'ਚ ਨਗਰ ਕੀਰਤਨ ਲੰਘਣਾ ਸੀ, ਉਹੀ ਸਾਈਡ ਸਾਫ਼ ਕੀਤੀ ਹੈ ਵੀ ਲੋਕਾਂ ਨੇ ਤਾਂ ਇੱਥੇ ਹੀ ਰਹਿਣਾ, ਦੋਨੋਂ ਸਾਈਡਾਂ ਸਾਫ਼ ਕਰ ਦਿਓ, ਇਹ 'ਚ ਮਾੜਾ ਕੀ ਹੈ? ਜੇ ਸਫਾਈ ਕਰਨੀ ਲੱਗੇ ਹੋ ਤਾਂ ਸਾਰੇ ਸ਼ਹਿਰ ਦੀ ਸਫਾਈ ਕਰ ਦਿਓ, ਇੱਕ ਸਾਈਡ, ਕਿਉਂਕਿ ਲੋਕਾਂ ਨੂੰ ਦਿਖਾਉਣਾ ਸੀ, ਜਿਹੜੇ ਦੂਰੋਂ ਲੋਕ ਚੱਲ ਕੇ ਆਉਣੇ ਸੀ ਉਹਨੂੰ ਦਿਖਾਉਣਾ ਸੀ ਕਿ ਸਾਡਾ ਸ਼ਹਿਰ ਬੜਾ ਸਾਫ਼ ਹੈ। ਇੱਕ ਸਾਈਡ ਦਿਖਾ ਕੇ ਮਤਲਬ ਇਹ ਇੱਕ ਸਾਈਡ ਦਿਖਾ ਕੇ ਮਤਲਬ ਉਹਨਾਂ ਨੂੰ ਜਚਾਇਆ ਗਿਆ ਕਿ ਅਸੀਂ ਸ਼ਹਿਰ ਬੜਾ ਸਾਫ਼ ਸੁਥਰਾ ਕੀਤਾ ਹੋਇਆ, ਅਸੀਂ ਲਾਈਟਾਂ ਲਾਈਆਂ, ਲਾਈਟਨਿੰਗ ਕੀਤੀ, ਹੋਰ ਬੜਾ ਕੁਛ ਕੀਤਾ। ਪਰ ਮੈਂ ਕਹੂੰਗਾ ਬੜਾ ਮੰਦਭਾਗੀ ਗੱਲ ਆ, ਮਾੜੀ ਹਾਲਾਤ ਨੇ ਸ਼ਹਿਰ 'ਚ ਵੀ ਸਰਕਾਰ ਦੇ, ਪੰਜਾਬ 'ਚ ਵੀ ਸਰਕਾਰ ਦੇ। ਜੋ ਭਗਵੰਤ ਮਾਨ ਕਹਿੰਦਾ ਸੀ ਉਹ ਵੀ ਅਸੀਂ ਦੇਖ ਲਿਆ ਵੀ ਨਿਰਾ ਝੂਠ ਬੋਲਿਆ, ਕੰਮ ਕੋਈ ਨਹੀਂ ਕੀਤਾ। ਇੱਥੋਂ ਦਾ ਵੀ ਮਤਲਬ ਜਿਹੜਾ MLA ਆ, ਜੋ ਮੰਤਰੀ ਆ, ਉਹ ਵੀ ਜੇ ਇੰਨਾ ਮਤਲਬ ਕਹਿੰਦਾ ਵਿਕਾਸ ਦਾ, ਆਪਣੇ ਆਪ ਨੂੰ ਕਹਿੰਦਾ ਮੈਂ ਵਿਕਾਸ ਬਹੁਤ ਕਰ ਰਿਹਾ, ਤੇ ਫਿਰ ਡਰ ਕਿਸ ਗੱਲ ਦਾ? ਤੁਹਾਡੇ ਮਤਲਬ ਆਹ ਦਿਨਾਂ 'ਚ ਹੁਣ, ਕਿਉਂਕਿ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਮਾਫੀ ਵੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਸ਼ਰਧਾ ਸਤਿਕਾਰ ਭੇਟ ਕਰਨਾ ਬਣਦਾ ਸੀ। ਸਾਡੇ ਦਿਨ ਜੋ ਸ਼ਹੀਦਾਂ ਦੇ ਚੱਲਦੇ ਆ, ਸ਼ਹੀਦੀ ਦਿਹਾੜਾ ਸਾਡਾ ਚੱਲ ਰਿਹਾ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਚੱਲਦਾ। ਇਹ ਮਤਲਬ ਇਹ ਦਿਹਾੜਿਆਂ ਨੂੰ ਮੁੱਖ ਰੱਖ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ, ਮੈਂ ਸਾਰੇ ਸੰਗਤ ਨੂੰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਜੋ ਧਰਮ ਨਾਲ ਜੁੜ ਕੇ ਜੋ ਦੇਸ਼ ਦੀ ਕੌਮ ਦੀ ਸੇਵਾ ਕਰਨੀ ਹੈ, ਉਹ ਵੀ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਕੇ ਅਸੀਂ ਆਪਣੇ ਸਮਰਪਿਤ ਹੋ ਕੇ, ਕਿਉਂਕਿ ਜਿਹੜੇ ਲੋਕ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ 'ਤੇ ਵੋਟਾਂ ਲਈਆਂ, ਆਪਣੇ ਕਹਿ ਦਈਏ ਇਨਕਲਾਬ ਦੇ ਨਾਂ ਤੇ ਵੋਟਾਂ ਲਈਆਂ, ਉਹ ਲੋਕ ਆਪਣੇ ਪਿਛੋਕੜ ਨੂੰ ਭੁੱਲ ਗਏ, ਆਪਣੇ ਧਰਮ ਨੂੰ ਭੁੱਲ ਗਏ, ਆਪਣੇ ਸੱਭਿਆਚਾਰ ਨੂੰ ਭੁੱਲ ਗਏ, ਆਪਣੇ ਕ੍ਰਾਂਤੀਕਾਰੀਆਂ ਨੂੰ ਭੁੱਲ ਗਏ, ਸਾਰਾ ਕੁਝ ਭੁੱਲ ਕੇ ਅੱਜ ਸਿਰਫ ਤੇ ਸਿਰਫ ਪ੍ਰੋਪੋਗੰਡਾ ਹੋ ਰਿਹਾ, ਅੱਜ ਡਰਾਮੇਬਾਜ਼ੀ ਹੋ ਰਹੀ ਹੈ। ਮੈਂ ਕਹੂੰਗਾ ਤੁਸੀਂ ਕਰੋ, ਰਾਜਨੀਤੀ ਕਰਨੀ ਚਾਹੀਦੀ ਹੈ, ਧਰਮ ਦਾ ਵੀ ਖਿਆਲ ਰੱਖਣਾ ਚਾਹੀਦਾ, ਸਾਰੇ ਵਿਕਾਸ ਸਾਰੇ ਪਾਸਿਆਂ ਦਾ ਖਿਆਲ ਰੱਖਣਾ ਚਾਹੀਦਾ, ਪਰ ਜਿਹੜੇ ਅੱਜ ਹਾਲਾਤ ਨੇ ਪੰਜਾਬ ਮੈਂ ਕਹੂੰਗਾ ਬੜਾ ਨਿਘਾਰ ਵੱਲ ਜਾ ਰਿਹਾ। ਸੋ ਮੈਂ ਇਹਦੀ ਕੜੇ ਸ਼ਬਦਾਂ ਦੀ ਨਿੰਦਾ ਵੀ ਕਰਦਾ। ਜੋ ਹਾਲਾਤ ਸ਼ਹਿਰ ਦੇ ਨੇ ਉਹ ਵੀ ਤੁਹਾਨੂੰ ਪਤਾ। ਅੱਜ ਦਾ ਮੁੱਖ ਕਾਰਨ ਇਹ ਸੀਗਾ ਕਿ ਅੱਜ ਜਿਹੜੀ ਮਤਲਬ ਵਾਰਡਬੰਦੀ ਆ, ਕੱਲ੍ਹ ਸਾਡੇ ਧਿਆਨ 'ਚ ਇਹ ਵੀ ਆਇਆ ਕਿ ਇੱਕ ਨਕਸ਼ਾ ਲਗਾਇਆ ਗਿਆ, ਫਿਰ ਉਹ ਉਤਾਰਿਆ ਗਿਆ। ਸਾਨੂੰ ਇਹ ਗੱਲ ਪਹਿਲਾਂ ਸੁਣਨ 'ਚ ਆ ਗਈ ਸੀ ਕਿ ਇੱਕ ਹਫ਼ਤਾ ਵੈਸੇ ਉਹ ਨਕਸ਼ਾ ਲਾਉਣਾ ਹੁੰਦਾ, ਜਿਹੜੀ ਵਾਰਡਬੰਦੀ ਬਣਦੀ ਆ ਉਹ ਨਕਸ਼ਾ ਇਹਨਾਂ ਨੇ ਉਹ ਰਾਤ ਬਰਾਤੇ ਲਾਉਂਦੇ ਆ, ਲਾ ਲੈਂਦੇ ਆ, ਪਤਾ ਨਹੀਂ ਲਾਇਆ ਪਤਾ ਨਹੀਂ ਨਹੀਂ ਲਾਇਆ, ਰੱਬ ਜਾਣਦਾ। ਪਰ ਉਹ ਸੁਣਨ ਚ ਆਈ ਆ ਗੱਲ ਕਿ ਕਮੇਟੀ ਨੇ ਨਕਸ਼ਾ ਲਾਇਆ ਗਿਆ, ਫੋਟੋਆਂ ਖਿੱਚੀਆਂ ਗਈਆਂ ਤੇ ਉਹ ਲਾ ਦਿੱਤਾ ਗਿਆ। ਹੁਣ ਵੀ ਆਉਣ ਵਾਲੇ ਸਮੇਂ 'ਚ ਇਹੀ ਲੱਗਦਾ ਕਿ ਉਹ ਫੇਰ ਵੇਲੇ ਕੁਵੇਲੇ ਲਾ ਕੇ ਨਕਸ਼ਾ ਲਾਇਆ ਜਾਊਗਾ, ਲੋਕਾਂ ਨੂੰ ਦਿਖਾਇਆ ਨਹੀਂ ਗਿਆ। ਮੈਂ ਕਹੂੰਗਾ ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਅਸੀਂ ਮਤਲਬ ਐਸਡੀਐਮ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦੇਣਾ ਹੈ, ਡੀ ਸਾਹਿਬ ਨੂੰ ਵੀ ਦੇਣਾ ਕਿ ਨਾ ਤਾਂ ਵਾਰਡਬੰਦੀ 'ਚ ਸਾਡਾ ਕੋਈ ਨੁਮਾਇੰਦਾ ਲਿਆ ਗਿਆ ਉਸ ਸਮੇਂ ਜੋ ਕਮੇਟੀ ਬਣਾਈ ਗਈ, ਨਾ ਸਾਨੂੰ ਨਕਸ਼ਾ ਦਿਖਾਇਆ ਗਿਆ, ਨਾ ਹੁਣ ਨਕਸ਼ਾ ਦਿਖਾ ਰਹੇ ਨੇ, ਨਕਸ਼ਾ ਲਾ ਕੇ ਲਾਇਆ ਨਹੀਂ ਜਾ ਰਿਹਾ। ਡੀ ਸਾਹਿਬ ਨੂੰ ਦੇਵਾਂਗੇ, ਜੇ ਨਹੀਂ ਕਿਸੇ ਮਸਲੇ ਦਾ ਹੱਲ ਨਿਕਲੂਗਾ ਤਾਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾ ਕੇ ਇਸ ਮਸਲੇ ਦਾ ਹੱਲ ਵੀ ਕੱਢਾਂਗੇ ਤੇ ਜੋ ਸਾਡੇ ਲੋਕਾਂ ਦੇ ਹੱਕ ਨੇ, ਕਿਉਂਕਿ ਸਾਡੇ ਕੌਂਸਲਰਾਂ ਨੇ ਵੀ ਜਿਹੜੇ ਸਾਡੇ ਨੁਮਾਇੰਦੇ ਨੇ ਜਾਂ ਸਾਡੇ ਜਿਹੜੇ ਵਾਰਡ ਇੰਚਾਰਜ ਨੇ ਉਹਨਾਂ ਨੇ ਵੀ ਇਲੈਕਸ਼ਨਾਂ ਲੜਨੀਆਂ, ਸਾਡੇ ਸਾਰੇ ਭਰਾ ਬੈਠੇ ਆ, ਅਸੀਂ ਵੀ ਇਲੈਕਸ਼ਨਾਂ ਲੜਨੀਆਂ ਨੇ। ਸੋ ਸਾਨੂੰ ਪਤਾ ਹੋਣਾ ਚਾਹੀਦਾ ਕਿ ਸ਼ਹਿਰ 'ਚ ਨਕਸ਼ੇ ਕਿਸ ਤਰ੍ਹਾਂ ਬਣੇ ਨੇ। ਇੱਕਦਮ ਇਹ ਪਹਿਲਾਂ ਵੀ ਸਾਡਾ ਨੁਕਸਾਨ ਹੋਇਆ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਇੱਕਦਮ ਇਹ ਮਤਲਬ ਅਨਾਉਂਸ ਹੋਈਆਂ, ਉਹ 'ਚ ਤਿਆਰੀ ਵੀ ਨਹੀਂ ਹੋ ਸਕੀ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪਤਾ ਹੋਵੇ ਸ਼ਹਿਰ ਦਾ ਵਾਰਡਬੰਦੀ ਕਿਸ ਤਰੀਕੇ ਨਾਲ ਹੋਈ ਆ, ਤਾਂ ਕਿ ਤਿਆਰੀ ਵੀ ਕੀਤੀ ਜਾ ਸਕੇ, ਸਾਡੇ ਲੋਕ ਲੋਕਾਂ ਦੇ ਆਪਣੀਆਂ ਆਪਣੀਆਂ ਗਲੀਆਂ ਦਾ ਖਿਆਲ ਵੀ ਰੱਖ ਸਕਣ ਤੇ ਉਹਨਾਂ ਦੀ ਸਾਫ਼ ਸਫਾਈ ਦਾ, ਸਾਂਭ ਸੰਭਾਲ ਦਾ ਉਹ ਸਾਰਾ ਖਿਆਲ ਕਰ ਸਕਣ। ਸੋ ਮੈਂ ਇਹ ਮਤਲਬ ਸਰਕਾਰ ਨੂੰ ਇਹ ਬੇਨਤੀ ਵੀ ਕਰਦਾ, ਨਾਲ ਚੇਤਾਵਨੀ ਵੀ ਦਿੰਦਾ, ਜੇ ਤੁਸੀਂ ਨਹੀਂ ਹਰਕਤਾਂ ਤੋਂ ਬਾਜ਼ ਆਏ, ਪਹਿਲਾਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉਹ ਨਕਸ਼ਾ ਵੀ ਲਾਓ, ਸਾਨੂੰ ਪਤਾ ਲੱਗੇ। ਨਹੀਂ ਲਾਉਂਗੇ ਤਾਂ ਅਸੀਂ ਪਹਿਲਾਂ ਡੀ ਸਾਹਿਬ ਕੋਲ ਫਿਰ ਹਾਈ ਕੋਰਟ ਜ਼ਰੂਰ ਜਾਵਾਂਗੇ ਤੇ ਇਹਨੂੰ ਚੈਲੰਜ ਵੀ ਕਰਾਂਗੇ, ਇਹਨੂੰ ਨਕਸ਼ੇ ਨੂੰ ਅਸੀਂ ਚੈਲੰਜ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ।